ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ duniya crime di। ਕਈ ਵਾਰੀ ਮਤਲਬ ਕਈ ਚੀਜ਼ਾਂ ਇਨਸਾਨ ਤੋਂ ਇਹੋ ਜਿਹੀਆਂ ਬਣ ਜਾਂਦੀਆਂ ਨੇ, ਇਨਸਾਨ ਤੋਂ, ਕਲਾਕਾਰਾਂ ਤੋਂ, ਆਰਟਿਸਟ ਤੋਂ, ਬਣਾਉਣ ਵਾਲਿਆਂ ਤੋਂ, ਤੇ ਜਿਨ੍ਹਾਂ ਦਾ ਮਤਲਬ ਨਾਮ ਹੈਗਾ ਉਹ ਬਹੁਤ ਲੰਬਾ ਟਾਈਮ ਤੱਕ ਚੱਲਦਾ। ਪੁਰਾਣੇ ਟਾਈਮਾਂ ਦੇ ਵਿੱਚ ਜਦੋਂ ਟੀਵੀ ਨਹੀਂ ਹੁੰਦਾ ਸੀ, ਰੇਡੀਓ ਨਹੀਂ ਹੁੰਦਾ ਸੀ, ਰਾਜਿਆਂ ਮਹਾਰਾਜਿਆਂ ਦੇ ਟਾਈਮ ਦੇ ਵਿੱਚ ਰਾਜਿਆਂ ਮਹਾਰਾਜੇ ਕਿਲ੍ਹੇ ਬਣਾ ਦਿੰਦੇ ਸੀ, ਇਹੋ ਜਿਹਾ ਕੁਝ ਬਣਾ ਦਿੰਦੇ ਸੀ। ਤਾਜ ਮਹਿਲ ਆਪਣੇ ਸਾਹਮਣੇ ਹੈ, ਲੋਕ ਸਦੀਆਂ ਤੋਂ ਬਾਅਦ ਵੀ ਉਹਨਾਂ ਨੂੰ ਦੇਖਣ ਜਾਂਦੇ ਆ। ਤੇ ਨਵਾਂ ਟਾਈਮ ਆਇਆ, ਟੈਲੀਵਿਜ਼ਨ ਦਾ ਯੁੱਗ ਆਇਆ, ਤਾਂ ਬਹੁਤ ਸਾਰੇ ਪ੍ਰੋਗਰਾਮ, ਬਹੁਤ ਸਾਰੀਆਂ ਫਿਲਮਾਂ ਇਹੋ ਜਿਹੀਆਂ ਬਣੀਆਂ ਜਿਨ੍ਹਾਂ ਨੂੰ ਦਹਾਕਿਆਂ ਤੋਂ ਬਾਅਦ ਵੀ, ਇੱਕ ਜਨਰੇਸ਼ਨ ਤੋਂ ਬਾਅਦ ਅਗਲਿਆਂ ਨੇ ਵੀ ਉਹਨਾਂ ਨੂੰ ਪਸੰਦ ਕੀਤਾ। ਇੰਡੀਆ ਦੀ ਐਗਜ਼ਾਮਪਲ ਲਈਏ ਤਾਂ ਸ਼ੋਲੇ ਇੱਕ ਇਹੋ ਜਿਹੀ ਫਿਲਮ ਹੈਗੀ ਆ ਤੇ ਮਤਲਬ ਜਿਹਦਾ ਨਾਮ ਬਣ ਗਿਆ ਇੱਕ ਆਪਣੇ ਆਪ ਦੇ ਵਿੱਚ। ਤੇ ਹੁਣ ਆਪਾਂ ਜੇ ਗੋਰਿਆਂ ਦੀ ਗੱਲ ਕਰੀਏ, ਜਿਹਨਾਂ ਨੂੰ ਆਪਾਂ ਪੰਜਾਬੀ ਭਾਸ਼ਾ 'ਚ ਗੋਰੇ ਕਹਿ ਦਿੰਦੇ ਆ, ਅਮਰੀਕਨ ਹੋ ਗਏ, ਯੂਰਪੀਅਨ ਹੋ ਗਏ, ਤਾਂ ਉਹਨਾਂ ਦਾ ਇੱਕ ਟੀਵੀ ਸੀਰੀਅਲ ਹੁੰਦਾ ਸੀਗਾ, ਨੱਬੇਵੇਂ ਦੇ ਦਹਾਕੇ ਦੇ ਵਿੱਚ ਆਇਆ ਸੀ, ਉਹਦਾ ਨਾਮ ਸੀ ਫਰੈਂਡਸ। ਤੁਹਾਡੇ ਵਿੱਚੋਂ ਵੀ ਬਹੁਤ ਸਾਰੇ ਮੇਰੇ ਦੋਸਤ ਇਹੋ ਜਿਹੇ ਹੋਣਗੇ ਜਿਨ੍ਹਾਂ ਨੇ ਇਹ ਨਾਮ ਸੁਣਿਆ ਹੋਊਗਾ। ਜੇ ਫਰੈਂਡ ਸੀਰੀਅਲ ਦੇਖਿਆ ਨਹੀਂ ਤਾਂ ਉਹਦਾ ਨਾਮ ਜ਼ਰੂਰ ਸੁਣਿਆ ਹੋਊਗਾ। ਅੱਜ ਵੀ ਕੁਝ ਟਾਈਮ ਪਹਿਲਾਂ ਹੀ ਇੱਕ ਦੁਬਾਰਾ ਵੀ ਪੋਲ ਹੋਈ ਇੰਟਰਨੈਟ ਦੇ ਉੱਪਰ, ਤਾਂ ਉਹ ਪੋਲ ਦੇ ਵਿੱਚ ਇਹ ਪੁੱਛਿਆ ਗਿਆ ਜਨਰੇਸ਼ਨਸ ਨੂੰ, ਮਤਲਬ ਕਦੋਂ ਦਾ ਉਹ ਲੰਘ ਚੁੱਕਿਆ, ਨਵੀਆਂ ਜਨਰੇਸ਼ਨਾਂ ਵੀ ਆ ਚੁੱਕੀਆਂ ਨੇ, ਪਰ ਇੱਕ ਪੋਲ ਹੋਈ ਆ ਅਮਰੀਕਾ ਦੇ ਵਿੱਚ ਕਿ ਤੁਸੀਂ ਦੱਸੋ ਕਿ ਅੱਜ ਤੱਕ ਦਾ ਸਭ ਤੋਂ ਜ਼ਿਆਦਾ ਵਧੀਆ ਟੀਵੀ ਦਾ ਪ੍ਰੋਗਰਾਮ ਕਿਹੜਾ ਹੈ। ਹੁਣ ਤਾਂ ਦੇਖੋ ਨੈਟਫਲਿਕਸ ਦਾ ਜ਼ਮਾਨਾ, ਓ ਟੀ ਟੀ ਦਾ ਜ਼ਮਾਨਾ ਹੈਗਾ, ਕਿੰਨਾ ਕੁਝ ਨਵਾਂ ਬਣਦਾ, ਪਰ ਉਸ ਪੋਲ ਦੇ ਵਿੱਚ ਵੀ ਫਰੈਂਡਸ ਸੀਰੀਅਲ ਨੂੰ ਅੱਜ ਤੱਕ ਦਾ ਬਣਿਆ ਹੋਇਆ ਨੰਬਰ ਇੱਕ ਸੀਰੀਅਲ ਮੰਨਿਆ ਗਿਆ ਤੇ ਉਹਦੀ ਰੇਟਿੰਗ ਮਤਲਬ ਉਸ ਤੋਂ ਬਾਅਦ ਜਿਹੜਾ ਦੂਸਰੇ ਨੰਬਰ ਤੇ ਸੀ ਵੋਟਾਂ 'ਚ, ਉਹ ਨੇੜੇ ਤੇੜੇ ਵੀ ਨਹੀਂ, ਇੰਨੀ ਪਪੂਲੈਰਿਟੀ ਸੀ ਫਰੈਂਡਸ। ਵੈਸੇ ਤੁਹਾਨੂੰ ਮੈਂ ਥੋੜਾ ਹੋਰ ਦੱਸ ਦਿੰਦਾ ਫਰੈਂਡਸ ਹੈ ਕਿਸ ਚੀਜ਼ ਬਾਰੇ ਸੀ। ਛੇ ਦੋਸਤਾਂ ਦੀ ਕਹਾਣੀ ਸੀ, ਲੜਕੇ ਵੀ ਸੀ, ਲੜਕੀਆਂ ਵੀ ਸੀ। ਵੀਹ ਸਾਲ ਦੀ ਉਮਰ ਹੁੰਦੀ ਹੈ, ਮਤਲਬ ਜਿਹੜੇ ਅਰਲੀ ਟਵੰਟੀਜ਼ ਹੁੰਦੇ, ਵੀਹ ਤੋਂ ਉਹ ਟੱਪੇ ਹੋਏ ਆ, ਤੇ ਉਹ ਏਜ ਜਦੋਂ ਤੁਸੀਂ ਆਪਣਾ ਕਰੀਅਰ ਦੇਖਣਾ, ਸਭ ਕੁਝ ਦੇਖਣਾ, ਤੇ ਵਿੱਚ ਕਿਉਂਕਿ ਲੜਕੇ ਵੀ ਆ, ਲੜਕੀਆਂ ਵੀ ਆ, ਤਾਂ ਇੱਕ ਉਹ ਮਤਲਬ ਲਵ ਲਾਈਫ ਵੀ ਹੈਗੀ ਆ, ਕਿਸੇ ਨੂੰ ਕੋਈ ਪਸੰਦ ਆ ਰਿਹਾ ਵਾ, ਉਹਨਾਂ ਦਾ ਆਪਸ ਵਿੱਚ ਰਿਲੇਸ਼ਨ ਆ, ਤੇ ਨਾਲ ਸੀਗਾ ਕਾਮੇਡੀ ਵਾਲਾ। ਇਹ ਇੰਨਾ ਕੁ ਵਧੀਆ ਬਣਿਆ, ਬਹੁਤ ਸਾਰੇ ਇਹਦੇ ਸੀਜ਼ਨ ਆਏ, ਜਿੰਨੇ ਵੀ ਸੀਜ਼ਨ ਦੇ ਵਿੱਚ ਇਹ ਰਿਹਾ ਹਮੇਸ਼ਾ ਟੌਪ ਦਸ ਦੇ ਵਿੱਚ ਰਿਹਾ। ਤੇ ਇਸ ਇਹਨਾਂ ਛੇਆਂ ਦੇ ਵਿੱਚੋਂ, ਕਿਰਦਾਰਾਂ ਦੇ ਵਿੱਚੋਂ ਸਭ ਤੋਂ ਜਿਹੜਾ ਮਸ਼ਹੂਰ ਕਿਰਦਾਰ ਹੁੰਦਾ ਸੀਗਾ ਉਹ ਸੀਗਾ ਮੈਥਿਊ ਪੈਰੀ ਦਾ। ਮੈਥਿਊ ਪੈਰੀ ਜਾਣੇ ਮਾਣੇ ਐਕਟਰ, ਮਤਲਬ ਇਸ ਤੋਂ ਬਾਅਦ ਜਿਵੇਂ ਸ਼ੋਲੇ ਤੋਂ ਬਾਅਦ ਉਹ ਸਾਰੇ ਅਮਰ ਹੋ ਗਏ, ਗੱਬਰ ਅਮਰ ਹੋ ਗਿਆ, ਤਾਂ ਇਹਨਾਂ ਤੋਂ ਬਾਅਦ ਇਹ ਜਿੰਨੇ ਵੀ ਛੇ ਬੰਦੇ ਸੀਗੇ ਇਹ ਸਾਰੇ ਦੇ ਸਾਰੇ ਬਹੁਤ ਮਸ਼ਹੂਰ ਐਕਟਰ ਬਣੇ, ਤੇ ਸਭ ਤੋਂ ਮਸ਼ਹੂਰ ਹੋਏ ਮੈਥਿਊ ਪੈਰੀ, ਕਿਉਂਕਿ ਇਹਨਾਂ ਨੇ ਜਿਹੜਾ ਕਿਰਦਾਰ ਨਿਭਾਇਆ ਉਹ ਸਭ ਤੋਂ ਜ਼ਿਆਦਾ ਵਧੀਆ ਸੀ। ਪਰ ਅੱਜ ਦੀ ਗੱਲ ਥੋੜੀ ਜਿਹੀ ਹੋਰ ਨੋਟ ਦੀ ਹੈਗੀ ਆ, ਖੁਸ਼ੀ ਵਾਲੀ ਨਹੀਂ ਹੈਗੀ, ਇੱਕ ਤਾਂ ਉਦਾਸੀ ਵਾਲੀ ਆ। ਇਹ ਗੱਲ ਹੈਗੀ ਆ ਮੈਥਿਊ ਪੈਰੀ ਦੀ ਮੌਤ ਦੇ ਨਾਲ ਸੰਬੰਧਿਤ। ਇੱਕ ਅਮਰੀਕਾ ਦਾ ਕਲਚਰ, ਆਪਣੇ ਵੀ ਇੱਥੇ ਬਾਲੀਵੁੱਡ ਦੇ ਵਿੱਚ ਜਿਹੜਾ ਵੀ ਜਿੰਨਾ ਜ਼ਿਆਦਾ ਅਮੀਰ ਹੋ ਜਾਂਦਾ, ਪਤਾ ਨਹੀਂ ਸ਼ਾਇਦ ਲਾਈਫ ਸਟਾਈਲ ਐਵੇਂ ਦਾ ਬਣ ਜਾਂਦਾ, ਉਹ ਡਰੱਗਸ ਵੱਲ, ਇਹਨਾਂ ਚੀਜ਼ਾਂ ਵੱਲ ਚਲੇ ਜਾਂਦਾ। ਉਹ ਦੇਖਣ ਨੂੰ ਦੁਨੀਆ ਬੜੀ ਚਮਕਦੀ ਦਮਕਦੀ ਲੱਗਦੀ ਆ, ਪਰ ਅੰਦਰੋਂ ਦੁਨੀਆ ਬਹੁਤ ਹੀ ਲੋਨਲੀ ਆ, ਇਕੱਲੇ ਇਕੱਲੇ ਬੰਦਿਆਂ ਦੀ ਦੁਨੀਆ ਹੈਗੀ ਆ, ਤੇ ਉਹਦੇ ਚ ਉਦਾਸੀ ਬਹੁਤ ਆ। ਉੱਚੇ ਲਾਈਟਾਂ ਦੇ ਪਿੱਛੇ ਬਹੁਤ ਕੁਝ ਹਨੇਰਾ ਵਾ, ਬਹੁਤ ਕੁਝ ਇਹੋ ਜਿਹਾ ਹੈਗਾ ਉੱਥੇ, ਡਿਪਰੈਸ਼ਨ ਆ।
ਉਹੀ ਚੀਜ਼ਾਂ ਮੈਥਿਊ ਪੈਰੀ ਦੇ ਨਾਲ ਹੋਈਆਂ। ਜਦੋਂ ਇੱਕਦਮ ਹੀ ਇਸ ਲੜਕੇ ਨੂੰ ਇੰਨਾ ਫੇਮ ਮਿਲ ਗਿਆ, ਤਾਂ ਉਸ ਤੋਂ ਬਾਅਦ ਜਿਹੜਾ ਰੁਖ ਸੀਗਾ ਡਰੱਗਸ ਵੱਲ ਹੋਇਆ ਤੇ ਡਰੱਗਸ ਤੋਂ ਬਾਅਦ ਹੋਰ ਇਸ ਤਰ੍ਹਾਂ ਦੀਆਂ ਚੀਜ਼ਾਂ, ਤੇ ਮੈਥਿਊ ਪੈਰੀ ਦੀ ਪਿਛਲੇ ਸਾਲ ਮੌਤ ਹੁੰਦੀ ਆ ਅਠਾਈ ਅਕਤੂਬਰ ਦੋ ਹਜ਼ਾਰ ਤੇਈ ਨੂੰ। ਬਹੁਤ ਲੰਬਾ ਟਾਈਮ, ਚੁਰੰਜਾ ਸਾਲ ਦੀ ਉਮਰ ਸੀ ਉਦੋਂ ਮੈਥਿਊ ਪੈਰੀ ਹੋਣਾ ਦੀ, ਪਰ ਇੱਕ ਬਹੁਤ ਲੰਬਾ ਟਾਈਮ ਆਪਣਾ ਡਰੱਗਸ ਦੇ ਨਾਲ, ਅਲਕੋਹਲ ਮਤਲਬ ਸ਼ਰਾਬ ਦੇ ਨਾਲ, ਇਹਨਾਂ ਨਸ਼ਿਆਂ ਦੇ ਨਾਲ ਲੜਦੇ ਹੋਏ ਲੰਘਿਆ ਇਹਨਾਂ ਦਾ। ਡਿਪਰੈਸ਼ਨ, ਹੋਰ ਬਹੁਤ ਤਰ੍ਹਾਂ ਦੀਆਂ, ਕਿਉਂਕਿ ਡਰੱਗਸ ਬਹੁਤ ਜ਼ਿਆਦਾ ਲੈਂਦੇ ਸੀਗੇ ਮੈਥਿਊ ਪੈਰੀ। ਪਰ ਲਾਸਟ ਉੱਨੀ ਮਹੀਨਿਆਂ ਤੋਂ ਬਿਲਕੁਲ ਇਹ ਚੀਜ਼ਾਂ ਇਹਨਾਂ ਨੇ ਛੱਡੀਆਂ ਹੋਈਆਂ ਸੀਗੀਆਂ। ਤੇ ਇਸ ਇਹਦੇ ਬਾਰੇ ਦੇ ਵਿੱਚ ਗੱਲ ਹੈਗੀ ਹੈ, ਇਹ ਮੌਤ ਅਸਲ 'ਚ ਕਿਵੇਂ ਹੋਈ ਹੈ, ਆਪਣੇ ਆਪ ਦੇ ਵਿੱਚ ਬੜੀ ਇੱਕ ਅਜੀਬ ਤਰ੍ਹਾਂ ਦੀ ਮੌਤ ਸੀ ਇਹਨਾਂ ਦੀ। ਤੇ ਪਰ ਉਸ ਤੋਂ ਪਹਿਲਾਂ ਵਾਪਸ ਮੈਂ ਇੱਕ ਗੱਲ ਭੁੱਲ ਗਿਆ ਕਿ ਇੱਕ ਫਰੈਂਡ ਸੀਰੀਅਲ ਤੋਂ ਬਿਨਾਂ ਵੀ ਮੈਥਿਊ ਪੈਰੀ ਦਾ ਨਾਮ ਹਾਲੀਵੁੱਡ ਦੇ ਵਿੱਚ ਇੱਕ ਬਹੁਤ ਵੱਡਾ ਨਾਮ ਆ, ਬਹੁਤ ਰਿਸਪੈਕਟ ਹੈ ਇਸ ਬੰਦੇ ਦੀ ਆਪਣੇ ਕੰਮਾਂ ਕੰਮ ਦੇ ਲਈ, ਐਕਟਿੰਗ ਲਈ। ਬਹੁਤ ਜ਼ਿਆਦਾ ਸੀਰੀਅਲ ਕੀਤੇ ਆ, ਨਾਮ ਨਹੀਂ ਹੈਗਾ, ਮਤਲਬ ਗਿਣਤੀ ਨਹੀਂ ਹੈਗੀ ਕਿੰਨੇ ਟੀਵੀ ਸੀਰੀਅਲ ਕੀਤੇ ਆ, ਬਹੁਤ ਸਾਰੀਆਂ ਫਿਲਮਾਂ ਵੀ ਕੀਤੀਆਂ ਨੇ। ਪਰ ਹੁਣ ਆਪਾਂ ਆਉਂਦੇ ਆ ਵਾਪਸ ਮੇਨ ਮੁੱਦੇ ਤੇ। ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਕਿ ਬਹੁਤ ਸਾਲਾਂ ਤੋਂ ਡਰੱਗਸ, ਅਲਕੋਹਲ ਤੇ ਡਿਪਰੈਸ਼ਨ ਤੇ ਹੋਰ ਬਹੁਤ ਸਾਰੀਆਂ, ਇਹਨਾਂ ਸਾਰਿਆਂ ਦੇ ਨਾਲ ਜੁੜ ਕੇ ਜਦੋਂ ਤਿੰਨ ਜਾਂ ਚਾਰ ਚੀਜ਼ਾਂ ਇਕੱਠੀਆਂ ਹੋ ਜਾਂਦੀਆਂ ਨੇ ਤਾਂ ਬਾਡੀ ਦੇ ਵਿੱਚ ਵੈਸੇ ਵੀ ਬਹੁਤ ਸਾਰੀਆਂ ਬਿਮਾਰੀਆਂ, ਉਹਨਾਂ ਦੇ ਨਾਲ ਜੂਝ ਰਹੇ ਸੀਗੇ ਮੈਥਿਊ ਪੈਰੀ। ਕੁਝ ਟਾਈਮ ਤੋਂ ਟ੍ਰੀਟਮੈਂਟ ਚੱਲ ਰਿਹਾ ਸੀ ਇਹਨਾਂ ਦਾ, ਡਿਪਰੈਸ਼ਨ ਦਾ ਵੀ ਤੇ ਮਤਲਬ ਡਰੱਗਸ ਨੂੰ ਛਡਾਉਣ ਦਾ ਵੀ। ਪਰ ਫਾਈਨਲੀ ਜਦੋਂ ਸਭ ਨੂੰ ਲੱਗਿਆ ਕਿ ਮੈਥਿਊ ਪੈਰੀ ਠੀਕ ਹੋ ਰਹੇ ਆ ਤੇ ਡਰੱਗਸ ਵਗੈਰਾ ਤੋਂ ਦੂਰ ਨੇ, ਤਾਂ ਉਦੋਂ ਅਠਾਈ ਅਕਤੂਬਰ ਦੋ ਹਜ਼ਾਰ ਤੇਈ ਨੂੰ ਲਾਸ ਐਂਜਲਸ ਦੇ ਵਿੱਚ ਇਹਨਾਂ ਦਾ ਘਰ ਸੀਗਾ ਤੇ ਉੱਥੇ ਆਪਣੇ ਬਾਥ ਟੱਬ ਦੇ ਵਿੱਚ, ਮਤਲਬ ਗੁਸਲਖਾਨੇ ਦੇ ਵਿੱਚ ਜਿਹੜੇ ਟੱਬ ਵੀ ਬਣਾਏ ਹੁੰਦੇ ਆ ਬਹੁਤ ਸਾਰੇ ਲੋਕਾਂ ਨੇ, ਕਿ ਉਹਦੇ ਵਿੱਚ ਬੈਠੇ ਰਹਿੰਦੇ, ਥੋੜੀ ਦੇਰ ਰਿਲੈਕਸ ਕਰਦੇ ਆ, ਗਰਮ ਪਾਣੀ ਕਦੇ ਜੋ ਵੀ, ਤੇ ਉਹਦੇ ਵਿੱਚ ਹੀ ਇਹਨਾਂ ਨੂੰ ਪਾਇਆ ਗਿਆ। ਤੇ ਜਦੋਂ ਪਾਇਆ ਗਿਆ ਤਾਂ ਦੇਖਿਆ ਕਿ ਕੋਈ ਰਿਐਕਟ ਨਹੀਂ ਕਰ ਰਹੇ ਕਿਸੇ ਵੀ ਤਰ੍ਹਾਂ ਦਾ, ਹਸਪੀਟਲ ਲੈ ਕੇ ਜਾਇਆ ਗਿਆ। ਤਾਂ ਅਮਰੀਕਨ ਟਾਈਮ ਚਾਰ ਵੱਜ ਕੇ ਸਤਾਰਾਂ ਮਿੰਟ ਦੇ ਉੱਪਰ ਮੈਥਿਊ ਪੈਰੀ ਨੂੰ ਮ੍ਰਿਤਕ ਘੋਸ਼ਿਤ ਕੀਤਾ ਗਿਆ। ਇੱਕ ਬਹੁਤ ਜਾਣਿਆ ਮਾਣਿਆ ਐਕਟਰ, ਮਤਲਬ ਕਮਾਲ ਦਾ ਐਕਟਰ, ਇਸ ਤਰ੍ਹਾਂ ਦੀ ਇੱਕ ਲੋਨਲੀ ਮੌਤ ਹੋਈ, ਇਕੱਲੇ ਬੰਦੇ ਦੀ ਮੌਤ ਹੋਈ, ਆਸੇ-ਪਾਸੇ ਕੋਈ ਵੀ ਨਹੀਂ ਸੀ ਦੇਖਣ ਵਾਲਾ। ਤਾਂ ਪਰ ਹੁਣ ਉਸ ਤੋਂ ਅੱਗੇ ਕੀ ਹੁੰਦਾ? ਉਸ ਤੋਂ ਅੱਗੇ ਪੋਸਟਮਾਰਟਮ ਤਾਂ ਵੈਸੇ ਵੀ ਹੋਣਾ, ਇਹ ਤਾਂ ਵੈਸੇ ਸੈਲੀਬ੍ਰਿਟੀ ਸੀਗੇ ਬਹੁਤ ਵੱਡੇ। ਤਾਂ ਮੈਨੂੰ ਵੀ ਮੇਰੇ ਕੁਝ ਦੋਸਤਾਂ ਨੇ ਮੈਸੇਜ ਕਰਕੇ ਵੀ ਇੱਕ ਬੜੀ ਸਿਆਣੀ ਸਲਾਹ ਦਿੱਤੀ ਕਿ ਤੁਸੀਂ ਉਸ ਚੀਜ਼ ਦਾ ਨਾਮ ਨਾ ਲਿਆ ਕਰੋ, ਉਸ ਸਬਸਟੈਂਸ ਦਾ। ਕੋਈ ਵੀ ਬੰਦਾ, ਪਤਾ ਨਹੀਂ ਹੁੰਦਾ ਕਿਸੇ ਦਾ, ਦਿਲ ਦਰਿਆ ਸਮੁੰਦਰੋਂ ਡੂੰਘੇ, ਕੌਣ ਦਿਲਾਂ ਦੀਆਂ ਜਾਣੇ, ਕਿ ਮਤਲਬ ਕਿਸੇ ਦੇ ਦਿਲ ਦੀ ਆਪਾਂ ਨੂੰ ਪਤਾ ਨਹੀਂ, ਕੋਈ ਬੰਦਾ ਕਿਤੇ ਯੂਜ਼ ਕਰ ਸਕਦਾ ਉਹ ਚੀਜ਼ਾਂ। ਤਾਂ ਮੈਂ ਉਸ ਸਬਸਟੈਂਸ ਦਾ ਨਾਮ ਨਹੀਂ ਲਵਾਂਗਾ ਜਿਹੜਾ ਇਹਨਾਂ ਦੇ ਬਾਡੀ ਦੇ ਅੰਦਰ ਮਿਲਿਆ। ਤਾਂ ਬੜੀ ਤੁਹਾਡੀ ਮੈਂ ਤੁਹਾਡਾ ਧੰਨਵਾਦ ਵੀ ਕਰਨਾ ਚਾਹੂੰਗਾ ਤੇ ਮੈਂ ਉਹਦਾ ਨਾਮ ਨਹੀਂ ਲਵਾਂਗਾ। ਉਹ ਇੱਕ ਸਬਸਟੈਂਸ ਸੀਗਾ, ਕੋਈ ਇੱਕ ਪਦਾਰਥ, ਪੰਜਾਬੀ ਦੇ ਵਿੱਚ ਪਦਾਰਥ ਕਹਿੰਦੇ ਆਪਾਂ, ਜਿਹੜਾ ਕਿ ਇਹਨਾਂ ਦੀ ਬਾਡੀ ਦੇ ਅੰਦਰ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਪਾਇਆ ਗਿਆ। ਇੰਨੀ ਮਾਤਰਾ ਦੇ ਵਿੱਚ ਪਾਇਆ ਜਾਣਾ ਇੱਕ ਇਨਸਾਨੀ ਸਰੀਰ ਦੇ ਵਿੱਚ ਡਾਕਟਰਾਂ ਨੂੰ ਹੈਰਾਨ ਕੀਤਾ ਉਹਨੇ, ਕਿਉਂਕਿ ਡਿਪਰੈਸ਼ਨ ਦੀਆਂ ਵੀ ਮੈਡੀਸਨ ਲੈ ਰਹੇ ਸੀ, ਨਸ਼ਾ ਛਡਾਉਣ ਦੀਆਂ ਵੀ ਮੈਡੀਸਨ ਲੈ ਰਹੇ ਸੀ, ਤਾਂ ਉਹ ਜਿਹੜਾ ਪਦਾਰਥ ਆ ਉਹਦੇ ਕੁਝ ਮਾਤਰਾ 'ਚ ਹੋਣਾ ਡਾਕਟਰ ਸਮਝਦੇ ਆ, ਕਿਉਂਕਿ ਉਹਦੇ ਵਿੱਚ ਦਵਾਈਆਂ ਦੇ ਵਿੱਚ ਉਹਨੂੰ ਪਾਇਆ ਜਾਂਦਾ। ਪਰ ਇੰਨੀ ਜ਼ਿਆਦਾ ਮਾਤਰਾ ਦੇ ਵਿੱਚ ਜਦੋਂ ਪਾਇਆ ਜਾਂਦਾ ਤਾਂ ਉਹ ਜ਼ਹਿਰ ਬਣ ਜਾਂਦਾ। ਤਾਂ ਇਹ ਕਲੀਅਰ ਮਤਲਬ ਕੇਸ ਇੱਕ ਅਜੀਬ ਹੋ ਗਿਆ। ਤਾਂ ਇੱਥੋਂ ਪੁਲਿਸ ਨੂੰ ਸ਼ੱਕ ਹੋਇਆ ਕਿ ਇਹ ਨਾਰਮਲ ਚੀਜ਼ ਨਹੀਂ ਹੈਗੀ, ਇਹਦੇ ਵਿੱਚ ਕੁਝ ਕਿਤੇ ਨਾ ਕਿਤੇ ਕੋਈ ਗੜਬੜ ਹੈਗੀ ਆ ਬਹੁਤ ਵੱਡੀ। ਤਾਂ ਉਸ ਤੋਂ ਬਾਅਦ ਫਿਰ ਹੁੰਦਾ ਕੀ ਆ, ਇਸ ਸਾਲ ਚੌਵੀ ਮਈ ਨੂੰ, ਚੌਵੀ ਮਈ ਵੀਹ ਸੌ ਚੌਵੀ ਨੂੰ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਆ Los Angeles police, L A P D. Hollywood ਦੀਆਂ ਫਿਲਮਾਂ ਦੇ ਵਿੱਚ ਲਾਸ L A P D ਦਾ ਬੜਾ ਵੱਡਾ ਨਾਮ ਆ, ਬਹੁਤ ਆਪਣੇ ਬੈਜ ਦਿਖਾਉਂਦੇ ਆਉਂਦੇ ਹੁੰਦੇ ਉਹਨਾਂ ਦੇ ਪੁਲਿਸ ਵਾਲੇ L A P D ਬੋਲ ਕੇ। ਤਾਂ ਉਹਨਾਂ ਨੇ ਇੱਕ ਇਨਕੁਆਇਰੀ ਸ਼ੁਰੂ ਕੀਤੀ ਕਿ ਇਹ ਸਬਸਟੈਂਸ ਆਇਆ ਕਿੱਥੋਂ, ਇਹ ਪਦਾਰਥ ਆਇਆ ਕਿੱਥੋਂ, ਮੈਥਿਊ ਪੈਰੀ ਨੂੰ ਇਹ ਕਿੱਥੋਂ ਮਿਲਿਆ, ਕਿਉਂਕਿ ਵੈਸੇ ਵੀ ਇਹ ਇਲੀਗਲ ਆ, ਇੱਕ ਡਰੱਗ ਆ ਤੇ ਜ਼ਿਆਦਾ ਮਾਤਰਾ ਚ ਲਵਾਂਗੇ ਤਾਂ ਉਹ ਜ਼ਹਿਰ ਬਣ। ਤਾਂ ਉੱਥੋਂ ਇਹ ਪਤਾ ਲੱਗਿਆ ਪੰਜ ਬੰਦੇ ਸਾਹਮਣੇ ਆਉਂਦੇ ਆ। ਇੱਕ ਜਿਹੜਾ ਉਹਨਾਂ ਦਾ ਆਪਣਾ ਅਸਿਸਟੈਂਟ, ਸੈਕਟਰੀ ਬੋਲ ਸਕਦੇ ਆ ਉਹ, ਦੋ ਡਾਕਟਰ, ਇੱਕ ਉਹਨਾਂ ਦਾ ਆਪਣਾ ਡਾਕਟਰ ਸੀ, ਇੱਕ ਕੋਈ ਹੋਰ ਡਾਕਟਰ ਸੀ, ਤੇ ਇੱਕ ਬੰਦਾ ਜਿਹੜਾ ਵਿਚਕਾਰ ਵਿਚੋਲੀਆ ਹੁੰਦਾ, ਜਿਹੜਾ ਲੋਕਾਂ ਤੋਂ ਤੁਹਾਨੂੰ ਡਰੱਗਸ ਲੈ ਦਿੰਦਾ, ਡਰੱਗ ਸਪਲਾਇਰ ਤੋਂ। ਇੱਕ ਹੁਣ ਜੋ ਪੰਜਵੀਂ ਇੱਕ ਔਰਤ ਆ। ਹੁਣ ਇੰਟਰਸਟਿੰਗਲੀ ਉਹ ਔਰਤ ਪੰਜਾਬੀ ਮੂਲ ਦੀ ਆ, ਉਹਦਾ ਨਾਮ ਜੈਸਮੀਨ ਸੰਘਾ ਵਾ। ਦੋ ਦੇਸ਼ਾਂ ਦੀ ਸਿਟੀਜ਼ਨਸ਼ਿਪ ਉਹਦੇ ਕੋਲੇ, ਇੱਕ ਅਮਰੀਕਾ ਦੀ, ਇੱਕ ਬ੍ਰਿਟੇਨ। ਇਹਨਾਂ ਪੰਜ ਜਣਿਆਂ ਦਾ ਨਾਮ ਆਉਂਦਾ। ਹੁਣ ਇੱਥੇ ਹੁੰਦਾ ਕੀ ਆ, ਇਹ ਕੇਸ ਆਪਣੇ ਆਪ 'ਚ ਇੱਕ ਦਿਲਚਸਪ ਵੀ ਹੈਗਾ, ਅਜੀਬ ਵੀ ਆ ਤੇ ਉਦਾਸ ਕਰਨ ਵਾਲਾ ਵੀ ਆ। ਬਿਲਕੁਲ ਇਹੀ ਮੌਤ ਮਾਈਕਲ ਜੈਕਸਨ ਦੀ ਹੋਈ ਆ, ਬਿਲਕੁਲ ਇਹੀ ਮੌਤ ਬਰੂਸ ਲੀ ਦੀ ਹੋਈ ਆ। ਬਰੂਸ ਲੀ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ, ਬਹੁਤ ਜਾਣਿਆ ਪਛਾਣਿਆ ਨਾਮ, ਮਤਲਬ ਉਹ ਜੋ ਵੀ ਉਹ ਕਰਾਟੇ ਵਗੈਰਾ ਦੇ ਵਿੱਚ ਕਮਾਲ ਦਾ ਐਥਲੀਟ ਸੀ ਉਹ ਬੰਦਾ। ਉਸ ਤੋਂ ਬਾਅਦ ਕੁਝ ਸਾਲ ਪਹਿਲਾਂ ਇੱਕ ਬਹੁਤ ਮਸ਼ਹੂਰ ਰੈਪਰ ਸੀਗੇ ਮੈਕ ਮਿਲਰ, ਉਹਨਾਂ ਦੀ ਡੈਥ ਹੁੰਦੀ। ਇਹ ਸਾਰੀਆਂ ਡੈਥਸ, ਚਾਰੇ ਮੌਤਾਂ ਬਹੁਤ ਵੱਡੇ ਲੋਕਾਂ ਦੀਆਂ, ਸਟਾਰ ਲੋਕਾਂ ਦੀਆਂ, ਚਾਰਾਂ ਦੀ ਬਾਡੀ ਦੇ ਅੰਦਰ ਇੱਕ ਇਹੋ ਜਿਹਾ ਸਬਸਟੈਂਸ ਜਿਹਨੂੰ ਨਹੀਂ ਹੋਣਾ ਚਾਹੀਦਾ, ਜਿਹੜਾ ਜੇ ਇੰਨੀ ਜ਼ਿਆਦਾ ਮਾਤਰਾ 'ਚ ਹੈਗਾ ਤਾਂ ਉਹ ਇੱਕ ਜ਼ਹਿਰ ਆ, ਸਿੱਧੀ ਸਿੱਧੀ ਮੌਤ ਆ। ਅਗਲਾ ਅਜੀਬ ਇਤਫਾਕ ਸਾਰਿਆਂ ਦੇ ਵਿੱਚ, ਇਹਨਾਂ ਸਾਰੇ ਲੋਕਾਂ ਨੇ ਇਹ ਮੌਤ ਆਪ ਖਰੀਦੀ, ਆਪਣੇ ਪੈਸੇ ਦੇ ਕੇ ਖਰੀਦੀ। ਤੇ ਮੈਥਿਊ ਪੈਰੀ ਦੇ ਕੇਸ ਦੇ ਵਿੱਚ ਪਚਵੰਜਾ ਹਜ਼ਾਰ ਡਾਲਰ ਮੈਥਿਊ ਪੈਰੀ ਨੇ ਉਸ ਪਦਾਰਥ ਨੂੰ ਖਰੀਦਣ ਦੇ ਲਈ ਆਪਣੇ ਡਾਕਟਰ ਨੂੰ ਦਿੱਤੇ ਕਿ ਮੈਨੂੰ ਇਹ ਚਾਹੀਦਾ। ਜੇ ਮੈਥਿਊ ਪੈਰੀ ਨੂੰ ਨਹੀਂ ਪਤਾ ਸੀ ਕਿ ਇੰਨੀ ਖਤਰਨਾਕ ਆ, ਤਾਂ ਉਹਦੇ ਡਾਕਟਰ ਡਾਕਟਰ ਮਾਰਕ ਸ਼ਾਵੇਜ਼ ਤੇ ਡਾਕਟਰ ਸਲਵਾਡੋਰ ਪਲੈਸੀਨੀਆ, ਇਹ ਦੋ ਡਾਕਟਰ ਜਿਹੜੇ ਬਾਅਦ ਚੋਂ ਕਨਵਿਕਟ ਹੋਏ, ਇਹ ਦੋਨੇ ਮੈਥਿਊ ਪੈਰੀ ਦੇ ਡਾਕਟਰ ਨੇ। ਗੱਲ ਉਹੀ ਹੈ, ਜਿਵੇਂ ਬਹੁਤ ਵਾਰ ਆਪਾਂ ਪੰਜਾਬੀ ਦੀ ਕਹਾਵਤ ਆ ਕਿ ਕਿ ਮੂਰਖ ਦੋਸਤ ਦੇ ਨਾਲੋਂ ਸਿਆਣਾ ਦੁਸ਼ਮਣ ਹਜ਼ਾਰ ਦਰਜੇ ਚੰਗਾ, ਤੇ ਆ ਇੱਥੇ ਪੂਰੀ ਤਰ੍ਹਾਂ ਦੇ ਨਾਲ ਢੁਕਦੀ ਗੱਲ। ਕੋਈ ਵੀ ਇਨਸਾਨ ਆਪਣੇ ਨੇੜੇ ਹੋਵੇ, ਆਪਣਾ ਕਰੀਬੀ ਹੋਵੇ, ਆਪਣਾ ਦੋਸਤ ਹੋਵੇ, ਆਪਣਾ ਰਿਸ਼ਤੇਦਾਰ, ਕਜ਼ਨ ਹੋਵੇ, ਉਹ ਆਪਾਂ ਨੂੰ ਕਵੇ ਤਾਂ ਆਪਣਾ ਫਰਜ਼ ਬਣਦਾ ਕਿ ਉਹਨੂੰ ਇਹਨਾਂ ਚੀਜ਼ਾਂ ਤੋਂ ਬਚਾਈਏ, ਭਾਵੇਂ ਰਿਲੇਸ਼ਨ ਖਰਾਬ ਹੋ ਜਾਏ, ਉਹਦੀ ਜ਼ਿੰਦਗੀ ਖਰਾਬ ਨਾ ਹੋਵੇ। ਪਰ ਇਹ ਚੀਜ਼ਾਂ ਇਹਨਾਂ ਸਾਰਿਆਂ ਕੇਸਾਂ ਦੇ ਵਿੱਚ ਹੋਈਆਂ। ਵੱਡੇ ਨਾਮ ਸੀ, ਇਹਨਾਂ ਨੂੰ ਬੋਲ ਵੀ ਕੋਈ ਨਹੀਂ ਸਕਦਾ ਸੀ। ਪੈਸੇ ਦਿੱਤੇ, ਕੁਝ ਪੈਸੇ ਦੇ ਲਾਲਚ ਦੇ ਵਿੱਚ ਇਹਨਾਂ ਲੋਕਾਂ ਨੇ ਉਹਨਾਂ ਨੂੰ ਡਰੱਗ ਦੇ ਤੌਰ ਦੇ ਉੱਪਰ ਇੱਕ ਜ਼ਹਿਰ ਲਿਆ ਕੇ ਦੇ ਦਿੱਤਾ। ਤਾਂ ਹੁਣ ਗੱਲ ਹੈਗੀ ਹੈ ਕਿ ਉਸ ਔਰਤ, ਕਿਉਂਕਿ ਉਹ ਡਾਕਟਰ ਸੀ, ਉਹਨੂੰ ਸਿਰਫ ਪਤਾ ਸੀਗਾ, ਤੇ ਇੱਕ ਜਿਹੜਾ ਵਿਚੋਲਾ ਸੀ ਉਹ ਸਿਰਫ ਲਿਆ ਸਕਦਾ ਸੀ। ਪਰ ਜਦੋਂ ਪੁਲਿਸ ਨੇ ਤਫਤੀਸ਼ ਕੀਤੀ ਤਾਂ ਜਿਹੜਾ ਨਾਮ, ਕਿਉਂਕਿ ਫਾਈਨਲੀ ਕੜੀਆਂ ਜੁੜਦੀਆਂ ਗਈਆਂ, ਜਿਹੜੇ ਬੰਦੇ ਥਰੂ ਮੈਥਿਊ ਪੈਰੀ ਨੇ ਇਹ ਡਰੱਗ ਮੰਗਵਾਈ ਕਿਸੇ ਬਹੁਤ ਵੱਡੇ ਡਰੱਗ ਡੀਲਰ ਤੋਂ, ਉਹਨਾਂ ਦਾ ਨਾਮ ਸੀ ਐਰਿਕ ਫਲੈਮਿੰਗ। ਹੁਣ ਐਰਿਕ ਫਲੈਮਿੰਗ ਤੋਂ ਜਦੋਂ ਪੁੱਛਿਆ ਕਿ ਤੂੰ ਡਰੱਗ ਲਿਆਂਦੀ ਕਿਹਦੇ ਤੋਂ, ਤਾਂ ਜਦੋਂ ਇਹ ਨਾਮ ਜੈਸਮੀਨ ਸੰਘਾ ਪੁਲਿਸ ਨੂੰ ਪਤਾ ਲੱਗਿਆ, ਤਾਂ ਜੈਸਮੀਨ ਸੰਘਾ Los Angeles police department ਲਈ ਕੋਈ ਨਵਾਂ ਨਾਮ। ਜੈਸਮੀਨ ਸੰਘਾ ਨੂੰ ਅਮਰੀਕਾ ਦੇ ਵਿੱਚ ਕੁਈਨ ਆਫ ਡਰੱਗਸ ਦੇ ਨਾਮ ਨਾਲ ਜਾਣਿਆ। ਇੱਕ ਪੰਜਾਬੀ ਮੂਲ ਦੀ ਕੁੜੀ ਇੰਨੀ ਕੁ ਸ਼ੋਹਰਤ ਹਾਸਲ ਕਰ ਲਈ, ਹਾਸੇ 'ਚ ਕਹਿ ਰਿਹਾ, ਮਤਲਬ ਅਜੀਬ ਤਰ੍ਹਾਂ ਨਾਲ ਮੈਂ ਕਹਿ ਰਿਹਾ ਹਾਂ ਇਹ, ਸਰਕੈਸਟਿਕਲੀ ਇੰਗਲਿਸ਼ ਦੇ ਵਿੱਚ ਇਹਨੂੰ ਕਹਿੰਦੇ ਆ ਕਿਸੇ ਦਾ ਮਜ਼ਾਕ ਉਡਾਉਣਾ ਵੀ, ਮਤਲਬ ਇੰਨੀ ਕੁ ਸ਼ੋਹਰਤ ਕਿ ਅਮਰੀਕਾ ਦੇ ਵਿੱਚ ਪੁਲਿਸ ਵਾਲੇ ਚੰਗੀ ਤਰ੍ਹਾਂ ਇਸ ਨਾਮ ਨਾਲ ਵਾਕਿਫ ਨੇ ਤੇ ਉਹਨੂੰ ਉੱਥੇ ਆਲਰੇਡੀ ਕੁਈਨ ਆਫ ਡਰੱਗਸ ਕਿਹਾ ਜਾਂਦਾ। ਦੋ ਹਜ਼ਾਰ ਉੱਨੀ ਦੇ ਵਿੱਚ ਇਸ ਤੋਂ ਪਹਿਲਾਂ ਵੀ ਇੱਕ ਐਵੇਂ ਹੀ ਮੌਤ ਹੋਈ ਸੀ, ਉਦੋਂ ਵੀ ਇੱਕ ਕਿਸੇ ਬਹੁਤ ਵੱਡੇ ਸੈਲੀਬ੍ਰਿਟੀ ਦੀ ਮੌਤ ਹੁੰਦੀ ਆ, ਉਦੋਂ ਵੀ ਜੈਸਮੀਨ ਸੰਘਾ ਦਾ ਨਾਮ ਆਉਂਦਾ ਉਹਦੇ ਵਿੱਚ। ਪੁਲਿਸ ਉਦੋਂ ਲਾਸ ਐਂਜਲਸ ਦੇ ਵਿੱਚ ਜੈਸਮੀਨ ਸੰਘਾ ਦੇ ਘਰੇ ਰੇਡ ਕਰਦੀ ਆ। ਉੱਥੋਂ ਕਹਿੰਦੇ ਕਿ ਇੰਨੀਆਂ ਕੁ ਜ਼ਿਆਦਾ ਮਾਤਰਾ ਦੇ ਵਿੱਚ ਡਰੱਗਸ ਮਿਲੀਆਂ ਕਿ ਪੁਲਿਸ ਨੇ ਉਸ ਤੋਂ ਬਾਅਦ ਜੈਸਮੀਨ ਸੰਘਾ ਦੇ ਘਰ ਨੂੰ ਕਹਿਣਾ ਸ਼ੁਰੂ ਕਰਤਾ ਡਰੱਗ ਐਮਪੋਰੀਅਮ, ਮਤਲਬ ਡਰੱਗ ਦਾ ਖਜ਼ਾਨਾ ਹੈ ਉੱਥੇ ਪੂਰਾ ਜੈਸਮੀਨ ਸੰਘਾ ਦੇ ਕੋਲ। ਹੁਣ ਦੂਸਰੀ ਇੱਕ ਗੱਲ ਮੇਰੇ ਦਿਮਾਗ ਵਿੱਚ ਆ ਜਾਂਦੇ, ਆਈਲਟਸ ਕਰਨ ਵਾਲੇ ਉਹ ਬੱਚੇ ਜਿਹੜੇ ਇੱਥੇ ਇੰਨੀ ਮਿਹਨਤ ਕਰਦੇ ਆ ਕਿ ਸਾਨੂੰ ਕੈਨੇਡਾ ਦੇ ਵਿੱਚ ਵਰਕ ਵੀਜ਼ਾ ਮਿਲ ਜੇ ਜਾਂ ਕੁਝ ਵੀ। ਇੱਥੇ ਇੱਕ ਲੜਕੀ ਆ ਜਿਹਦੇ ਕੋਲੇ ਦੋ ਸਿਟੀਜ਼ਨਸ਼ਿਪ ਨੇ, ਇੱਕ ਇੰਗਲੈਂਡ ਦੀ ਤੇ ਦੂਸਰੀ ਅਮਰੀਕਾ ਦੀ। ਇੱਥੇ ਆਪਣੇ ਲੋਕ ਮਤਲਬ ਕਈ ਮਿਹਨਤ ਕਰਦੇ, ਕਹਿੰਦੇ ਕਿ ਮਤਲਬ ਸਾਤੋਂ ਕਿੰਨੇ ਪੈਸੇ ਲੈ ਲਓ, ਸਾਨੂੰ ਇੱਕ ਵਾਰ ਉੱਥੇ ਭੇਜ ਦਿਓ, ਅਸੀਂ ਬਹੁਤ ਮਿਹਨਤ ਕਰਾਂਗੇ। ਦੂਸਰੇ ਪਾਸੇ ਕਈ ਵਾਰੀ ਉਹੀ ਆ ਕਿ ਜਿਹੜੀਆਂ ਚੀਜ਼ਾਂ ਆਪਣੇ ਕੋਲੇ ਹੁੰਦੀਆਂ ਨੇ ਆਪਾਂ ਉਹਨੇ ਤੇ ਸਬਰ ਨਹੀਂ ਕਰਦੇ ਜਾਂ ਪੋਜ਼ਿਟਿਵ ਨਹੀਂ ਦੇਖਦੇ, ਇਨਸਾਨ ਨੂੰ ਹੋਰ ਚਾਹੀਦਾ। ਤਾਂ ਇਹ ਹੈਗੀ ਹੈ ਜੈਸਮੀਨ ਸੰਘਾ ਦੀ ਕਹਾਣੀ। ਪੂਰੀ ਪੂਰੇ ਯੂਰਪ ਦੇ ਵਿੱਚ ਵੀ ਜਿਹੜੀਆਂ ਅਥਾਰਟੀਆਂ ਨੇ ਉਹ ਇਸ ਨਾਮ ਤੋਂ ਭਲੀ ਭਾਂਤੀ ਵਾਕਿਫ। ਜੈਸਮੀਨ ਸੰਘਾ ਇੰਨਾ ਵੱਡਾ ਨਾਮ ਆ ਡਰੱਗ ਦੀ ਦੁਨੀਆ ਦਾ। ਉਸ ਤੋਂ ਬਾਅਦ ਜੈਸਮੀਨ ਸੰਘਾ ਦੇ ਸੋਸ਼ਲ ਜਿਹੜੀਆਂ ਪੋਸਟ, ਸੋਸ਼ਲ ਮੀਡੀਆ ਪੋਸਟ ਨੇ, ਉਹਨਾਂ ਦੇ ਵਿੱਚ ਆਪਣੇ ਪੈਸੇ ਦਾ ਦਿਖਾਵਾ ਆਮ ਹੁੰਦਾ। ਮੈਥਿਊ ਪੈਰੀ ਦੀ ਮੌਤ ਤੋਂ ਸਿਰਫ ਇੱਕ ਹਫ਼ਤਾ ਜਾਂ ਦੋ ਹਫ਼ਤੇ ਬਾਅਦ ਜੈਸਮੀਨ ਸੰਘਾ ਟੋਕੀਓ ਜਾਂਦੀ ਆ, ਟੋਕੀਓ ਦੇ ਸਭ ਤੋਂ ਵੱਡੇ ਹੋਟਲਸ 'ਚ ਰਹਿੰਦੀ ਆ ਤੇ ਉਸ ਤੋਂ ਥੋੜੀ ਦੇਰ ਬਾਅਦ ਉਹ ਵਾਪਸ ਮੈਕਸੀਕੋ ਜਾਂਦੀ ਆ। ਮੈਕਸੀਕੋ ਦੇ ਵਿੱਚ ਇਹਦਾ ਆਪਣਾ ਇੱਕ ਬਹੁਤ ਵੱਡਾ ਘਰ ਹੈਗਾ ਤੇ ਉਹਨੂੰ ਸ਼ੋਅ ਆਫ ਕਰਦੀ ਆ। ਇਸ ਇਸ ਤਰ੍ਹਾਂ ਦਾ ਇਹਦੀ ਜ਼ਿੰਦਗੀ ਹੈਗੀ ਆ ਜੈਸਮੀਨ ਸੰਘਾ ਦੀ। ਹੁਣ ਇੱਥੇ ਦੋ ਇਨਸਾਨ ਮੇਰੇ ਸਾਹਮਣੇ ਆਏ, ਇੱਕ ਪਾਸੇ ਮੈਥਿਊ ਪੈਰੀ, ਮਤਲਬ ਇਹ ਉਹ ਦੋ ਬੰਦੇ ਆ ਜਿਹੜੇ ਉਹ ਜ਼ਿੰਦਗੀ ਜਿਉ ਰਹੇ ਆ ਜਿਹੜੇ ਆਮ ਇੱਕ ਇਨਸਾਨ ਦੇ ਸਿਰਫ ਸੁਪਨਿਆਂ ਦੀ ਦੁਨੀਆ ਹੋ ਸਕਦੀ ਹੈ। ਮੈਥਿਊ ਪੈਰੀ ਮੈਥਿਊ ਪੈਰੀ ਤੋਂ ਜ਼ਿਆਦਾ ਤੁਹਾਨੂੰ ਸ਼ੋਹਰਤ ਕੀ ਕਿਸੇ ਨੂੰ ਮਿਲ ਸਕਦੀ? ਫਿਰ ਵੀ ਆਪਾਂ ਕਿਹੜੇ ਪਾਸੇ ਗਏ? ਆਪਾਂ ਉੱਥੋਂ ਵੀ ਡਰੱਗਸ ਵਾਲੇ ਪਾਸੇ, ਡਿਪਰੈਸ਼ਨ ਵਾਲੇ ਪਾਸੇ ਗਏ ਤੇ ਫਾਈਨਲੀ ਖੁਦ ਪੈਸੇ ਦੇ ਕੇ ਮੌਤ ਖਰੀਦੀ ਮੈਥਿਊ ਪੈਰੀ, ਖੁਦ ਪੈਸੇ ਦੇ। ਦੂਸਰਾ ਦੂਸਰੀ ਜ਼ਿੰਦਗੀ ਜੈਸਮੀਨ ਸੰਘਾ, ਇੱਕ ਕੁੜੀ ਜਿਹਦੇ ਕੋਲੇ ਦੋ ਕੰਟਰੀਜ਼ ਦੀ ਸਿਟੀਜ਼ਨਸ਼ਿਪ ਆ ਤੇ ਇੱਥੇ ਆਈਲਟਸ ਦੇ ਵਿੱਚ ਲੱਖਾਂ ਪੰਜਾਬ ਦੇ ਸਟੂਡੈਂਟ ਮਤਲਬ ਮਿਹਨਤ ਕਰਦੇ ਆ, ਮਤਲਬ ਹਰ ਉਪਰਾਲਾ ਕਰਦੇ ਆ, ਉਹਨਾਂ ਦੇ ਮਾਪੇ ਵੀ ਤੇ ਉਹ ਵੀ, ਕਿ ਸਾਨੂੰ ਇੱਕ ਵੀਜ਼ਾ ਮਿਲ ਜੇ, ਚਾਹੇ ਵਰਕ ਵੀਜ਼ਾ ਮਿਲ ਜੇ। ਤੇ ਇਹ ਲੜਕੀ ਦੇਖੋ, ਮਤਲਬ ਉਹੀ ਆ ਕਿ ਕਈ ਵਾਰੀ ਆਪਣੇ ਕੋਲੇ ਬਹੁਤ ਕੁਝ ਹੁੰਦਾ ਪਰ ਆਪਾਂ ਉਹਦੀ ਕਦਰ ਨਹੀਂ ਕਰਦੇ। ਤਾਂ ਇਹ ਕਹਾਣੀ ਸੀਗੀ ਜੀ ਮੈਥਿਊ ਪੈਰੀ ਦੀ ਜ਼ਿੰਦਗੀ ਤੇ ਤੇ ਜੈਸਮੀਨ ਸੰਘਾ ਦੀ ਜ਼ਿੰਦਗੀ। ਤਾਂ ਇਹ ਸੀਗੀ ਜੀ ਅੱਜ ਦੀ ਕਹਾਣੀ ਮੈਥਿਊ ਪੈਰੀ ਦੀ ਮੌਤ ਦੀ। ਤੇ ਬਸ ਹੁਣ ਮੈਂ ਇਹ ਕਹਾਣੀ ਇੱਥੇ ਖਤਮ ਹੁੰਦੀ ਹੈ ਜੀ, ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ।